ਮਾਮਲਾ ਜੀ ਬਸ ਆਹੀ ਸ਼ਰਾਰਤਬਾਜ਼ੀਆਂ ਕਰਦੇ ਨੇ।
ਕੌਣ ਕਰਦਾ ਹੈ?
ਇਹ ਤਨਵੀਰ ਹੋਰੀ, ਸੋਏਬ ਹੈ, ਹੋਰ ਇਹਨਾਂ ਦੇ ਮੁਲਾਜ਼ਮ ਨੇ ਤੇ ਨਾਲ ਇਹਨਾਂ ਜਿਹੜੇ ਮਾਲਕ ਹੈਗੇ ਆ, ਉਹ ਗੱਦੀ ਤੇ ਬੈਠਦੇ ਨੇ। ਇਹ ਮਾਲਕਾਂ ਦੀ ਮੌਜੂਦਗੀ ਵਿੱਚ ਕੰਮ ਹੋਇਆ ਸਾਰਾ ਹੀ।
ਉਹ ਘਟਨਾ ਹੈਗੀ ਆ ਇੱਕ ਪਰਸਨ ਦੇ ਨਾਲ, ਉਹ ਲੜਕੀ ਬਿਆਨ ਦਊਗੀ ਤੇ ਕਾਰਵਾਈ ਹੋਣੀ, ਅਦਰਵਾਈਜ਼ ਨਹੀਂ ਹੋਣੀ।
ਆਖਿਆ ਜੀ ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ, ਛੇੜਖਾਨੀ ਕੀਤੀ ਦੁਕਾਨ ਦੇ ਅੰਦਰ। ਇਹ ਪਹਿਲਾਂ ਵੀ ਕਰਦੇ ਰਹੇ ਆ।
ਜਿੰਨੇ ਵੀ ਸਮਾਜਿਕ ਬੰਦੇ ਹੁੰਦੇ ਨਾ, ਇਹਨਾਂ ਨੂੰ ਸਮਾਜ ਦੇ ਸੌ ਸੌ ਦੋ ਦੋ ਸੌ ਪਰਿਵਾਰਾਂ ਨਾਲ ਜੁੜੇ ਹੁੰਦੇ ਆ। ਇੱਕ ਕੰਪਲੇਂਟਾਂ ਆਉਂਦੀਆਂ ਸਾਨੂੰ ਵੀ, ਜਿੱਦਾਂ ਅਸੀਂ ਤੁਹਾਨੂੰ ਆ ਕੇ ਕਰ ਦਿੰਦੇ ਆ, ਤੁਹਾਡੇ ਕੋਲ ਰਿਕੁਐਸਟ, ਉਹ ਸਾਨੂੰ ਰਿਕੁਐਸਟ ਕਰਦੇ ਆ। ਹੁਣ ਸਮਾਜ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ ਤੇ ਚਰਚਾ ਕਰਨੀ ਤਾਂ ਸਾਡੀ ਬਹੁਤ ਜ਼ਰੂਰੀ ਹੈ।
ਇਹ ਬੰਦੇ ਜਿਹੜੇ ਖਤਰਨਾਕ ਹੈ, ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਗੇ ਹੱਥ ਪਾਉਂਦੇ ਆ। ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਹੈਗੇ, ਇਹ ਦੁਕਾਨ ਜਿਹੜੀਆਂ ਦੋਨੋਂ ਖਾਲੀਆਂ ਕਰਾਈਆਂ ਜਾਣ।
ਦੁਕਾਨ ਆ ਜੀ, ਇਹਦਾ ਪਿੱਛੇ ਪਿਆ ਜੀ, ਆਹ ਜਿਹੜੀ ਦੁਕਾਨ ਦਾ ਹੈਗਾ ਉਹ ਆਪਣੇ ਉਹ ਯੁਵਰਾਜ ਕਲਾਥ ਵਾਲੀ ਦਾ, ਉਹ ਦੁਕਾਨ ਜਿਹੜੀ ਹੈ ਨਾ, ਇਹਦੇ ਚ ਉਦਣ ਸਾਡੇ ਨੌਕਰ ਨੇ ਕੋਈ ਗਲਤ ਕੰਮ ਕਰ ਦਿੱਤਾ।
ਨਹੀਂ, ਉਹ ਤੁਸੀਂ ਦੁਕਾਨ ਕਰਦੇ ਹੋ ਆਪ, ਮਾਲਕ ਕੌਣ ਹੈ ਦੁਕਾਨ ਦਾ?
ਜੀ ਜੀ ਮਾਲਕ ਮੈਂ ਜੀ, ਮਾਲਕ ਮੈਂ ਹਾਂ, ਮੈਂ ਦੇਖੋ ਜੀ ਸਰ।
ਐਕਚੁਅਲ ਮਾਲਕ ਤੁਸੀਂ ਕੱਪੜੇ ਦਾ ਕੰਮ ਕਰਦੇ ਹੋ? ਇੱਕ ਇਹ ਦੁਕਾਨ ਹੈਗੀ ਹੈ ਕੱਪੜੇ ਦੀ, ਇਹਦੇ ਵਿੱਚ ਕੋਈ ਐਲੀਗੇਸ਼ਨ ਸੀਗੇ ਕਿ ਲੜਕੀ ਨਾਲ ਕੋਈ ਛੇੜਖਾਨੀ ਕੀਤੀ ਹੈ। ਉਹ ਬੰਦਾ ਜਿਹੜਾ ਰਾਉਂਡ ਅਪ ਕਰ ਲਿਆ ਤੇ ਜਿਹੜੀ ਅੱਗੇ ਫਰਦਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਐਕਚੁਅਲ ਦੋਸ਼ੀ ਹੈ, ਜਿਹੜਾ ਬੰਦਾ ਮਤਲਬ
ਐਸਐਚਓ ਸਾਹਿਬ, ਬਹੁਤ ਸਾਰੇ ਪਰਿਵਾਰਾਂ ਦੀਆਂ ਲੇਡੀਜ਼ ਜਿਹੜੀਆਂ ਨੇ ਕੰਪਲੇਂਟ, ਤੁਹਾਡੇ ਕੋਲ ਮੁਦਈ ਨਹੀਂ ਹੋਊਗਾ, ਤੁਸੀਂ ਕਿੱਥੇ? ਨਹੀਂ ਨਹੀਂ, ਅਸੀਂ ਕੋਈ ਨਹੀਂ ਲੈਂਦੇ। ਸਾਡਾ ਸ਼ਾਂਤਮਈ ਪ੍ਰੋਟੈਸਟ। ਦੇਖੋ, ਇੱਕ ਸਮਾਜ ਆ, ਅਸੀਂ ਕੋਈ ਛਿੰਦੇ ਆ ਇੱਥੋਂ ਦੇ ਸਾਰੇ ਜਣੇ। ਕਪੂਰਥਲੇ ਦਾ ਮਾਹੌਲ ਖਰਾਬ ਹੁੰਦਾ, ਸਾਡਾ ਆਵਾਜ਼ ਚੱਕਣਾ, ਗੱਲ ਕਰਨਾ, ਇਹ ਤਾਂ ਸਾਡਾ ਹੱਕ ਆ। ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਨਾ ਕੋਈ ਸਾਡੀ ਲੜਾਈ ਹੈ ਕਿਸੇ ਨਾਲ, ਲੇਕਿਨ ਅਸੂਲਾਂ ਦੀ ਜਿਹੜਾ ਸੰਵਿਧਾਨਿਕ ਢੰਗ ਨਾਲ ਉਨੀ ਕੋਈ ਆ, ਅਸੀਂ ਆਪਣੀ ਆਵਾਜ਼ ਚੱਕਾਂਗੇ। ਇੱਕ ਰੋਸ਼ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਸਾਰੇ ਸਮਾਜ ਦਾ ਰੋਸ਼ ਸੀਗਾ, ਜੋ ਇਹ ਚੀਜ਼ਾਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਉਹਦੇ ਤੇ ਹੀ ਚਰਚਾ ਕੀਤੀ ਆ।
ਮੋਲਾ।
ਠੀਕ ਹੈ, ਕੀ ਕੰਮ ਕੀ ਕਰਦੇ ਹੋ?
ਮੇਰਾ ਕਢਾਈ ਦਾ ਕੰਮ ਹੈ ਜੀ।
ਠੀਕ ਹੈ, ਇਹ ਕਿਹੜਾ ਬਾਜ਼ਾਰ ਪੈਂਦਾ?
ਇਹ ਅੰਮ੍ਰਿਤ ਬਾਜ਼ਾਰ ਹੈ ਜੀ।
ਇਹ ਕੀ ਮਾਮਲਾ ਕੀ ਹੈ ਜੀ ਇਹ?
ਇਹ ਮਾਮਲਾ ਜੀ ਬਸ ਆਹੀ ਸ਼ਰਾਰਤਬਾਜ਼ੀਆਂ ਕਰਦੇ ਨੇ।
ਕੌਣ ਕਰਦਾ ਹੈ?
ਇਹ ਤਨਵੀਰ ਹੋਰੀ, ਸੋਏਬ ਹੈ, ਹੋਰ ਇਹਨਾਂ ਦੇ ਮੁਲਾਜ਼ਮ ਨੇ ਤੇ ਨਾਲ ਇਹਨਾਂ ਜਿਹੜੇ ਮਾਲਕ ਹੈਗੇ ਆ, ਉਹ ਗੱਦੀ ਤੇ ਬੈਠਦੇ ਨੇ। ਇਹ ਮਾਲਕਾਂ ਦੀ ਮੌਜੂਦਗੀ ਵਿੱਚ ਕੰਮ ਹੋਇਆ ਸਾਰਾ ਹੀ।
ਅੱਛਾ,
ਹਾਂਜੀ।
ਇਹ ਦੋ ਕਿੰਨੀਆਂ ਦੁਕਾਨਾਂ ਮਾਲਕਾਂ ਦੀਆਂ?
ਇਹਨਾਂ ਦੀ ਦੋ ਦੁਕਾਨਾਂ ਜੀ।
ਇਹ ਦੋਨੋਂ ਰੈਂਟ ਤੇ ਦਿੱਤੀਆਂ ਹੋਈਆਂ?
ਇਹ ਦੋਨੋਂ ਰੈਂਟ ਤੇ ਹੈ।
ਕਿਹਨਾਂ ਨੂੰ ਦਿੱਤੀਆਂ ਹੋਈਆਂ ਰੈਂਟ ਤੇ?
ਇਹ ਤਨਵੀਰ ਉਹਨਾਂ ਨੂੰ, ਤਨਵੀਰ ਔਰ ਸੋਏਬ।
ਅੱਛਾ ਅੱਛਾ, ਕੀ ਕੌਣ ਨੇ ਇਹ?
ਹਾਂਜੀ ਹਾਂਜੀ।
ਠੀਕ ਹੈ, ਇਹ ਕੀ ਮੁਸਲਮਾਨ ਨੇ?
ਮੁਸਲਮਾਨ ਹੈ।
ਠੀਕ ਹੈ, ਤੇ ਕੀ ਗੱਲ ਕੀ ਹੋਈ ਹੈ ਜਿਹੜਾ ਅੱਜ ਇੰਨਾ ਇਕੱਠ ਹੋ ਗਿਆ, ਪੁਲਿਸ ਵੀ ਇੱਥੇ ਆ ਗਈ?
ਸਾਡਾ ਜੀ ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ, ਛੇੜਖਾਨੀ ਕੀਤੀ ਦੁਕਾਨ ਦੇ ਅੰਦਰ।
ਹਾਂ,
ਇਹ ਪਹਿਲਾਂ ਵੀ ਕਰਦੇ ਰਹੇ ਆ।
ਅੱਛਾ।
ਹਾਂਜੀ, ਲੇਕਿਨ ਇਹ ਆ ਵੀ ਹੁਣ ਜਿਹੜਾ ਕੋਈ ਮੁੱਦਾ ਉੱਠ ਗਿਆ, ਪਹਿਲੇ ਮੁੱਦਾ ਦੱਬਿਆ ਰਿਹਾ। ਕੋਈ ਸ਼ਰੀਫ ਕਰਦੇ ਲੜਕੀਆਂ ਹੁੰਦੀਆਂ, ਕੋਈ ਮੁੱਦਾ ਚੱਕਦੀਆਂ, ਕੋਈ ਨਹੀਂ ਚੱਕਦੀਆਂ ਆਪਣੀ ਇੱਜ਼ਤ ਪਿੱਛੇ। ਲੇਕਿਨ ਜਿਸ ਉਹਨਾਂ ਦੀ ਲੜਕੀ ਜਿਹੜੀ ਸੀ, ਉਹ ਸਮਝਦਾ ਤਾਂ ਦਲੇਰ ਸੀਗੀ ਇਸ ਚੀਜ਼ ਦੇ ਲਈ। ਉਹਨਾਂ ਨੇ ਫਿਰ ਹੱਥ ਪਾ ਲਿਆ ਵੀ ਤੁਸੀਂ ਮੈਨੂੰ ਹੱਥ ਕਿੱਦਾਂ, ਮਤਲਬ ਕਿ ਮੇਰੇ ਨਾਲ ਛੇੜਖਾਨੀ ਕੀਤੀ ਆ।
ਅੱਛਾ, ਠੀਕ ਹੈ।
ਉਹਨਾਂ ਆਪਣੇ ਰਿਸ਼ਤੇਦਾਰ ਭੈਣ।
ਤੇ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਹੇ ਹੋ?
ਇਹ ਚਿਰ ਤਾਂ ਇਹਨਾਂ ਨੂੰ ਕਾਫੀ ਹੋ ਗਿਆ ਜੀ।
ਕਾਫੀ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਕੀ ਹੋਇਆ ਸੀਗਾ, ਇੰਨਾ ਇਕੱਠ ਹੋਇਆ, ਅਹ ਬਾਕੀ ਇਹ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ?
ਇਹ ਸਾਰੀ ਇਹ ਸਾਰੀ ਸਰਬਸੰਮਤੀ ਦੇ ਨਾਲ ਹੀ ਇਹ ਜੀ ਇਕੱਠ ਹੋਇਆ ਜੀ ਕਿ ਇਹ ਬੰਦੇ ਜਿਹੜੇ ਖਤਰਨਾਕ ਹੈ, ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਗੇ ਹੱਥ ਪਾਉਂਦੇ ਆ।
ਹਾਂ ਹਾਂ
ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਹੈਗੇ, ਇਹ ਦੁਕਾਨ ਜਿਹੜੇ ਦੋਨੋਂ ਖਾਲੀਆਂ ਕਰੇ ਜਾਣ।
ਅੱਛਾ, ਖਾਲੀ ਕਰਾਉਣਾ ਹੈ। ਠੀਕ ਆ, ਹੁਣ ਤਾਲੇ ਲੱਗੇ ਆ, ਹੁਣ ਇਹ ਚਾ-
ਹਾਂਜੀ, ਤੇ ਜਿਹਨਾਂ ਨਹੀਂ, ਚਾਬੀਆਂ ਨਾਲ ਦਿੱਤੀਆਂ ਹੋਈਆਂ ਜੀ।
ਅੱਛਾ ਜੀ,
ਬਾਕੀ ਇਹਨਾਂ ਦਾ ਯੁਵਰਾਜ ਜਿਹੜੇ ਹੈ ਉਹ ਆਉਣਗੇ ਤੇ ਇੱਥੇ ਬੈਠੇ ਕਹਿੰਦੇ ਕੱਲ ਨੂੰ ਖਾਲੀ ਕਰ ਦਿਆਂਗੇ।
ਠੀਕ ਆ।
ਅੱਜ ਕੁਝ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਪਣਾ ਕੋਈ ਵਿਚਾਰ ਰੱਖੇ ਹੈਗੇ ਆ। ਉਹਨਾਂ ਨੇ ਇੱਕ ਇਹ ਦੁਕਾਨ ਹੈਗੀ ਹੈ ਕੱਪੜੇ ਦੀ, ਇਹਦੇ ਵਿੱਚ ਕੋਈ ਐਲੀਗੇਸ਼ਨ ਸੀਗੇ ਕਿ ਲੜਕੀ ਨਾਲ ਕੋਈ ਛੇੜਖਾਨੀ ਕੀਤੀ ਹੈ। ਉਹ ਬੰਦਾ ਜਿਹੜਾ ਰਾਉਂਡ ਅਪ ਕਰ ਲਿਆ ਤੇ ਜਿਹੜੀ ਅੱਗੇ ਫਰਦਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਅਸਲ ਕੁਝ ਜਥੇਬੰਦੀਆਂ ਅ, ਦੁਕਾਨ ਦਾ ਤਾਲਾ ਖੁਲਾ ਕੇ ਸਮਾਨ ਜਿਹੜਾ ਵਾ ਉਹ ਕਹਿੰਦੇ ਵੀ ਕਢਾ ਦਈਏ ਬਾਹਰ।
ਨਹੀਂ, ਉਹ ਸਾਰਿਆਂ ਨੂੰ ਸਮਝਾਇਆ ਕਿ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਇੱਕ ਬੰਦੇ ਦੇ ਖਿਲਾਫ ਆ, ਉਹ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਬੰਦਾ ਅਰੈਸਟ ਹੈ ਜੀ ਉਹ?
ਆ ਬੰਦਾ ਰਾਉਂਡ ਅਪ ਕਰ ਲਿਆ, ਬਣਦੀ ਕਾਰਵਾਈ ਉਹ ਤਾਂ ਹੀ ਕਰ ਰਹੇ।